ਵੱਡਾ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ, Ludhiana ਦੇ ਘੋੜਾ ਕਲੋਨੀ ਦੇ ਵਿੱਚ ਪੁਲਿਸ ਦੀ ਜਿਹੜੀ ਕੀ ਹੈ ਬੜੀ ਵੱਡੀ ਛਾਪੇਮਾਰੀ ਤੇ ਅਤੇ ਤਸਕਰਾਂ ਨੂੰ ਫੜਨ ਦੀ ਜਿਹੜੀ ਕੀ ਹੈ ਪੁਲਿਸ ਟੀਮ ਜਿਹੜੀ ਕੀ ਹੈ ਚਾਰੋਂ ਪਾਸੇ ਲਗਾਈ ਗਈ ਹੈ। ਘੋੜਾ ਕਲੋਨੀ ਦੇ ਵਿੱਚ ਜਿੱਥੇ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਜਿਹੜਾ ਕੀ ਹੈ ਸਭ ਤੋਂ ਜ਼ਿਆਦਾ ਨਸ਼ਾ ਜਿਹੜਾ ਹੈ ਵਿਕਦਾ ਹੈ।
ਕੈਮਰੇ ਤੱਕ ਲਗਵਾ ਰਹੇ ਪਏ ਆ ਜਿਹੜੇ ਸਿੱਧਾ ਅਟੈਚ ਮੋਤੀ ਨਗਰ ਥਾਣੇ ਨਾਲ ਹੋਊਗੇ। ਤੇ ਹੋਰ ਐਮਐਲਏ ਸਾਹਿਬ ਕੀ ਕਰਦੇ? ਤੁਹਾਡੇ ਇੰਨੀ ਗਰਦ, ਇੰਨੀ ਪੁਲਿਸ ਆਉਣ ਦੇ ਬਾਵਜੂਦ ਵੀ ਘੰਟੇ ਬਾਅਦ ਤੁਸੀਂ ਆਪ ਆ ਕੇ ਦੇਖ ਲਿਓ, ਤੁਹਾਨੂੰ ਤੇ ਚਿੱਟਾ ਵਿਕਦਾ ਨਜ਼ਰ ਆਊਗਾ।
ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ।
ਉਹਨਾਂ ਦੇ ਘਰੇ ਰੇਡ ਮਾਰੀ ਜਾਵੇ, ਜਿਹੜੇ ਚਿੱਟਾ ਵੇਚਦੇ ਨਹੀਂ ਹੈਗੇ ਉਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਵਾ? ਜਦੋਂ ਵੀ ਪੁਲਿਸ ਆਂਦੀ ਆ, ਉਹਨਾਂ ਦੇ ਘਰੇ ਰੇਡ ਮਾਰਦੇ ਆ ਜਿਹੜੇ ਚਿੱਟਾ ਵੇਚਦੇ ਨਹੀਂਗੇ।
ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਉਂਦੇ ਆ, ਉਹ ਇਸ ਤਰ੍ਹਾਂ ਆਉਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ।
ਜੀ ਜੀ।
ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ।
ਉਹਨਾਂ ਲੋਕਾਂ ਦੇ ਘਰੇ ਤਲਾਸ਼ੀ ਲਿੱਤੀ ਜਾਂਦੀ ਜਿਹੜੇ ਚਿੱਟਾ ਵੇਚਦੇ ਹੀ ਨਹੀਂ, ਜਿਹੜੇ ਕਾਰਪੋਰੇਸ਼ਨ 'ਚ ਨੌਕਰੀ ਕਰਦੇ ਆ, ਜਿਹੜੇ ਬ੍ਰਾਂਡਡ ਕੱਪੜੇ ਨਹੀਂ ਪਾਉਂਦੇ, ਜਿਨ੍ਹਾਂ ਦੇ ਕੋਲੋਂ ਪੈਸਾ ਨਹੀਂ ਹੁੰਦਾ, ਉਹਨਾਂ ਦੇ ਘਰੇ ਜਾ ਜਾ ਕੇ ਕਦੀ ਬੈੱਡ ਫਰੋਲਿਆ ਜਾਂਦਾ, ਕਦੀ ਅਲਮਾਰੀ ਫਰੋਲੀ ਜਾਂਦੀ ਆ। ਸੀਐਮ ਭਗਵੰਤ ਮਾਨ ਨੇ ਵੀ ਕਿਹਾ ਵਾ ਕਿ ਜਦੋਂ ਤੁਸੀਂ ਰੇਡ ਮਾਰਨੀ ਆ, ਗੱਡੀ ਦੀ ਆਵਾਜ਼ ਨਹੀਂ ਕਰਨੀ, ਸਾਇਲੈਂਟ ਹੋ ਕੇ ਜਾਣਾ ਵਾ, ਹੂਟਰ ਮਾਰ ਕੇ ਨਹੀਂ ਜਾਣਾ। ਜੇ ਹੂਟਰ ਮਾਰ ਕੇ ਚਲੇ ਗਏ ਤਾਂ ਪੁਲਿਸ ਉਹਨਾਂ ਨੇ ਤਾਂ ਭੱਜਣਾ। ਲਾਸਟ ਟਾਈਮ ਵੀ ਇੱਥੇ ਰੇਡ ਪਈ ਸੀ, ਤਿੰਨ ਥਾਣੇ ਦੀ ਪੁਲਿਸ ਆਈ ਸੀ, ਹੂਟਰ ਮਾਰ ਕੇ ਜਦੋਂ ਆਏ, ਚਿੱਟੇ ਵਾਲੇ ਆਗਾਹ ਹੋ ਗਏ ਤੇ ਭੱਜ ਗਏ।
और Ludhiana में आप जहाँ हम लोग जहाँ खड़े हैं, ये घोड़ा कॉलोनी जिसको कहते हैं, वहाँ है। और दूसरा एरिया छावनी माल। देखिए, ऐसा है, हर बार अलग अलग एरिया पे स्ट्रेस दिया जाता है। एक कंसंट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਵਿੱਚ ਅੱਜ ਵੱਡਾ ਵੱਡਾ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। Ludhiana ਦੇ ਘੋੜਾ ਕਲੋਨੀ ਦੇ ਵਿੱਚ ਪੁਲਿਸ ਦੀ ਜਿਹੜੀ ਕੀ ਹੈ ਬੜੀ ਵੱਡੀ ਛਾਪੇਮਾਰੀ ਤੇ ਅਤੇ ਤਸਕਰਾਂ ਨੂੰ ਫੜਨ ਦੀ ਜਿਹੜੀ ਕੀ ਹੈ ਪੁਲਿਸ ਟੀਮ ਜਿਹੜੀ ਕੀ ਹੈ ਚਾਰੋਂ ਪਾਸੇ ਲਗਾਈ ਗਈ ਹੈ। ਇੱਥੇ ਵੱਡੇ ਵੱਡੇ ਅਧਿਕਾਰੀ ਜਿਹੜੇ ਨੇ ਇੱਥੇ ਮੌਕੇ ਤੇ ਪਹੁੰਚੇ ਨੇ ਘੋੜਾ ਕਲੋਨੀ ਦੇ ਵਿੱਚ, ਜਿੱਥੇ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਜਿਹੜਾ ਕੀ ਹੈ ਸਭ ਤੋਂ ਜ਼ਿਆਦਾ ਨਸ਼ਾ ਜਿਹੜਾ ਹੈ ਵਿਕਦਾ ਵੈ। ਤੇ ਸਵੇਰੇ 7:30 ਵਜੇ ਪੁਲਿਸ ਨੇ ਪੰਜਾਬ ਪੁਲਿਸ ਨੇ ਜਿਹੜਾ ਕੀ ਹੈ ਚਾਰੋਂ ਪਾਸੇ ਨਾਕਾਬੰਦੀ ਕਰਤੀ ਤੇ ਜਿਹੜਾ ਵੀ ਵਿਅਕਤੀ ਆਉਣ ਜਾਣ ਵਾਲੇ ਉਹਨਾਂ ਦੀ ਜਿਹੜੀ ਕੀ ਹੈ ਤਲਾਸ਼ੀ ਲਿੱਤੀ ਗਈ ਤੇ ਜਿਹੜੇ ਕੀ ਹੈ ਸਪਲਾਈਅਰ ਸੀਗੇ, ਤਸਕਰ ਜਿਹੜੇ ਕੀ ਹੈ ਇਤਲਾਹ ਦਿੱਤੀ ਗਈ ਤੇ ਉਹ ਜਿਹੜੇ ਕੀ ਹੈ ਭੱਜ ਗਏ। ਤੇ ਲੋਕਾਂ ਨੇ, ਉੱਥੇ ਦੇ ਰਹਿਣ ਵਾਲੇ ਲੋਕਾਂ ਨੇ ਪੁਲਿਸ ਅਧਿਕਾਰੀਆਂ ਨੂੰ ਇਹ ਵੀ ਦੱਸਿਆ ਕਿ ਜਿਹੜੇ ਕਿ ਲੋਕਾਂ ਦੇ ਘਰੇ ਜਿਹੜੇ ਕਿ ਚੈਕਿੰਗ ਕੀਤੀ ਜਾਵੇ ਤਾਂ ਕਿ ਜਿਹੜਾ ਕਿ ਇਹ ਨਸ਼ਾ ਜਿਹੜਾ ਜਲਦ ਤੋਂ ਜਲਦ ਇੱਥੋਂ ਮੁਕਤ ਹੋ ਸਕੇ, ਪੰਜਾਬ Ludhiana ਤੋਂ ਨਸ਼ਾ ਮੁਕਤ ਹੋ ਸਕੇ। ਤੇ ਸੁਣੋ ਅੱਗੇ ਲੋਕਾਂ ਦਾ ਕੀ ਕਹਿਣਾ ਤੇ ਵੱਡੇ ਅਧਿਕਾਰੀਆਂ ਦਾ ਕੀ ਕਹਿਣਾ।
ਭਗਵੰਤ ਮਾਨ ਸਾਹਿਬ ਜਿੰਦਾਬਾਦ।
ਦੋਸਤੋ, ਅੱਜ ਸਾਡੇ ਬਹੁਤ ਸਤਿਕਾਰਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਅਨੁਸਾਰ, ਭਗਵੰਤ ਮਾਨ ਮੁੱਖ ਮੰਤਰੀ ਨਿਰਦੇਸ਼ ਅਨੁਸਾਰ ਜਿਹੜੇ ਵੀ ਆਲਾ ਅਧਿਕਾਰੀ ਅਫਸਰ ਇੱਥੇ ਆਏ ਆ, ਨਾਲ Ludhiana ਪੁਲਿਸ ਕਮਿਸ਼ਨਰ ਸਾਹਿਬ ਆਏ ਆ, ਉਹਨਾਂ ਦੇ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਤੇ ਅਸੀਂ ਡਾਕਟਰ ਅੰਬੇਦਕਰ ਕਲੋਨੀ ਵੱਲੋਂ ਇਹ ਬੇਨਤੀ ਕਰਦੇ ਆ ਕਿ ਜਿਹੜੇ 10% ਲੋਕ ਇਹ ਚਿੱਟਾ ਵੇਚਦੇ ਆ ਔਰ 100% ਜਿਹੜੇ ਚਿੱਟਾ ਲੈਣ ਲੋਕ ਇੱਥੇ ਆਉਂਦੇ ਆ, ਤੁਸੀਂ ਇੱਥੇ ਚਲੇ ਜਾਓਗੇ, ਅੱਧੇ ਘੰਟੇ ਬਾਅਦ ਫਿਰ ਚਿੱਟਾ ਵਿਕਣਾ ਸ਼ੁਰੂ ਹੋ ਜਾਊਗਾ। ਤੇ ਇਸ ਲਈ ਅਸੀਂ ਬੇਨਤੀ ਕਰਦੇ ਕਮਿਸ਼ਨਰ ਸਾਹਿਬ ਨੂੰ, ਜਾਂ ਤਾਂ ਪ੍ਰੋਪਰ ਇੱਥੇ ਇੱਕ ਚੌਂਕੀ ਬਣਾ ਦਿੱਤੀ ਜਾਵੇ, ਇਹਦਾ ਘੱਟ ਤੋਂ ਘੱਟ 5 ਜਾਂ 6 ਮੁਲਾਜ਼ਮ ਜਿਹੜੇ ਇੱਥੇ ਤਾਇਨਾਤ ਕੀਤੇ ਜਾਣ, ਕਿਉਂਕਿ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ, ਐਮਐਲਏ ਸਾਹਿਬ ਨੇ ਕਰੋੜ ਰੁਪਈਆ ਇੱਥੇ ਲਾ ਦਿੱਤਾ ਵਾ, ਲੇਕਿਨ ਬੜੇ ਸ਼ਰਮ ਦੀ ਗੱਲ ਆ ਕਿ 1 ਕਰੋੜ ਰੁਪਏ ਲਾਉਣ ਤੋਂ ਬਾਅਦ ਵੀ ਮਾਤਰ 70 ਵੋਟਾਂ ਜਿਹੜੀਆਂ ਇਸ ਮਹੱਲੇ 'ਚ ਪਈਆਂ ਵਾ, ਸਿਰਫ 70 ਵੋਟਾਂ, ਜਦ ਕਿ ਉਹਨਾਂ ਨੇ ਪੂਰੀ ਕਲੋਨੀ ਨੂੰ ਚਮਕਾ ਦਿੱਤਾ ਵਾ ਔਰ ਲੋਕਾਂ ਨੇ ਜਿਹੜੇ ਵੋਟਾਂ ਹੋਰ ਪਾਸੇ ਪਾਈਆਂ। ਅਸੀਂ ਇਸ ਗੱਲ ਨੂੰ ਵੀ ਛੱਡ ਦਈਏ, ਐਮਐਲਏ ਸਾਹਿਬ ਨੇ ਜਿਹੜਾ ਵਾ ਸਾਰੇ ਪਾਸੇ ਬਾਉਂਡਰੀ ਕਰਵਾਉਣ ਲਈ ਕਹਿ ਤਾ, ਇੱਥੇ ਗੇਟ ਲਵਾਉਣ ਲਈ ਕਹਿ ਤਾ, ਉਸ ਤੋਂ ਬਾਅਦ ਕੈਮਰੇ ਲਵਾਉਣ ਲਈ ਕਹਿ ਤਾ, ਤਾਂ ਜੋ ਚਿੱਟੇ 'ਚ ਨੱਥ ਪੈ ਸਕੇ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਪੁਲਿਸ ਨੂੰ ਔਰ ਪ੍ਰੈਸ ਵਾਲਿਆਂ ਨੂੰ ਕਿ ਜਿਹੜੇ ਲੋਕ ਚਿੱਟਾ ਵੇਚਦੇ ਆ ਉਹਨਾਂ ਦੇ ਘਰੇ ਰੇਡ ਮਾਰੀ ਜਾਵੇ, ਜਿਹੜੇ ਚਿੱਟਾ ਵੇਚਦੇ ਨਹੀਂ ਹੈਗੇ ਉਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਵਾ? ਜਦੋਂ ਵੀ ਪੁਲਿਸ ਆਂਦੀ ਆ ਉਹਨਾਂ ਦੇ ਘਰੇ ਰੇਡ ਮਾਰਦੇ ਆ ਜਿਹੜੇ ਚਿੱਟਾ ਵੇਚਦੇ ਨਹੀਂਗੇ, ਜਿਹੜੇ ਕਾਰਪੋਰੇਸ਼ਨ 'ਚ ਮੁਲਾਜ਼ਮ ਆ ਉਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ? ਅਸੀਂ ਇਹ ਬੇਨਤੀ ਕਰਦੇ ਆ। ਅਸੀਂ ਪੰਜਾਬ ਪੁਲਿਸ ਨੂੰ ਜਿੰਦਾਬਾਦ ਕਹਿ ਰਹੇ ਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੋਦ ਸਿੱਧੂ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਰਹਿਣ ਵਾਲਾ ਤਾਂ ਸ਼ਿਵਾਜੀ ਨਗਰ ਹੈ। ਇੱਥੇ ਮੈਂ ਯਾਨੀ ਕਿ ਇੱਥੇ ਰਹਿੰਦਾ ਗਿਆ ਵਾਂ।
ਘੋੜਾ ਸਾਹਿਬ ਕਲੋਨੀ।
ਹਾਂਜੀ, ਘੋੜਾ ਸਾਹਿਬ ਡਾਕਟਰ ਅੰਬੇਡਕਰ ਕਲੋਨੀ ਹੈ ਜੀ। ਇਹਨੂੰ ਇੱਕ ਬੜਾ ਹੀ ਮਹਾਨ ਪੁਰਸ਼ ਦੇ ਨਾਮ ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ। ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਵੇਚਦੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਪੁਲਿਸ ਦਾ, ਕੋਈ ਐਸੀ ਗੱਲ ਨਹੀਂ। ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ ਹਾਂ।
ਤੇ ਸਰ, ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ। ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ।
ਤੇ ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਵੀ ਇਦਾਂ ਦੀ ਚੈਕਿੰਗ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ ਜੀ, ਕੋਈ
ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ ਚੋਂ ਚੈਕਿੰਗ ਕਰਨਾ ਜਾਂਦੇ।
ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਤੇ ਤਾਂ 2, 2:30, 3 ਦੇ ਵਿੱਚ ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ, ਉਹ ਆਪਣੇ ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਂਦੇ ਆ, ਉਹ ਇਸ ਤਰ੍ਹਾਂ ਆਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ।
ਜੀ ਜੀ।
ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ।
ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ ਤੇ ਖੜ ਕੇ ਉਹ ਚਿੱਟਾ ਵੇਚਦੇ।
ਵਾਇਰਲ ਹੋਈਆਂ ਜੀ, ਹੋਈਆਂ ਹੋਈਆਂ ਜੀ, ਹੋਈਆਂ ਜੀ, ਹੋਈਆਂ, ਵਾਇਰਲ ਹੋਈਆਂ ਨੇ, ਵੀਡੀਓ ਵਾਇਰਲ ਹੋਈਆਂ ਨੇ। ਉਹਦੇ 'ਚ ਵੀ ਸਾਡਾ ਨਾਮ ਆਇਆ, ਮੇਰੇ ਬੇਟੇ ਦਾ ਨਾਮ ਆ ਗਿਆ। ਚਿੱਟੇ ਵਾਲੇ ਹੀ ਬਦਨਾਮ ਕਰ ਦਿੰਦੇ ਅੱਗਿਓਂ ਵੀ ਇਹਨਾਂ ਨੇ ਵੀਡੀਓ ਬਣਾਈ ਆ। ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ, ਤੈਨੂੰ ਗੋਲੀ ਮਾਰਾਂਗੇ, ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ, ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ, ਉਹਦੀ ਕਾਰਵਾਈ ਵੀ ਹੋਈ, ਠੀਕ ਹੈ ਜੀ। ਉਹਦੇ ਵਿੱਚ ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ, ਅਸੀਂ ਛੇੜਦੇ ਨਹੀਂ ਆ। ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾਇਆ ਕਰੋ, ਮੁਹੱਲੇ ਨੂੰ ਬਦਨਾਮ ਨਾ ਕਰੋ।
ਠੀਕ।
ਅਸੀਂ ਇਸ ਚੀਜ਼
ਇਸ ਮੁਹੱਲੇ ਦਾ ਸੇਵਾਦਾਰ ਆ ਤੇ ਮੋਹਤਬਰ ਵਿਅਕਤੀ ਆ ਤੇ ਮੈਂ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਦੇ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਵਾਂ। ਮੈਂ ਡਾਕਟਰ ਅੰਬੇਦਕਰ ਕਲੋਨੀ ਦਾ ਨਿਵਾਸੀ ਆ। ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਪਿਆ ਵਾ ਤੇ ਪਹਿਲਾਂ ਅਸੀਂ ਲੜਾਈ ਲੜੀ ਆ ਬਿਨਾਂ ਪੁਲਿਸ ਤੋਂ, ਤੇ ਉਹ 'ਚ 90% ਚਿੱਟੇ ਦਾ ਕਾਰੋਬਾਰ ਜਿਹੜਾ ਇੱਥੇ ਬੰਦ ਹੋ ਗਿਆ ਵਾ। ਹੁਣ ਮਾਤਰ 10% ਰਹਿੰਦਾ, ਮਤਲਬ ਕਿ 10% ਲੋਕ ਜਿਹੜੇ ਆ, 10-15 ਗਿਣਤੀ ਦੇ ਲੋਕ ਉਹ ਚਿੱਟਾ ਵੇਚਦੇ ਆ। ਲੇਕਿਨ ਇਤਲਾਹ ਪਹਿਲਾਂ ਹੀ ਮਿਲ ਜਾਂਦੀ ਆ ਤੇ ਉਹ ਚਿੱਟੇ ਵਾਲੇ ਜਿਹੜੇ ਵੱਡੇ ਵੱਡੇ ਆਲਾ ਅਧਿਕਾਰੀ ਆਉਂਦੇ ਆ, ਉਹਨਾਂ ਤੋਂ ਪਹਿਲਾਂ ਭੱਜ ਜਾਂਦੇ ਆ। ਫਿਰ ਡੋਰੂ ਕਿੱਥੇ ਵੱਜਦਾ ਵਾ? ਉਹਨਾਂ ਲੋਕਾਂ ਦੇ ਘਰੇ ਵੜਿਆ ਜਾਂਦਾ ਵਾ ਜਿਹੜੇ ਚਿੱਟੇ ਵੇਚਦੇ ਹੀ ਨਹੀਂ। ਉਹਨਾਂ ਲੋਕਾਂ ਦੇ ਘਰੇ ਤਲਾਸ਼ੀ ਲਿੱਤੀ ਜਾਂਦੀ ਜਿਹੜੇ ਚਿੱਟਾ ਵੇਚਦੇ ਹੀ ਨਹੀਂ, ਜਿਹੜੇ ਕਾਰਪੋਰੇਸ਼ਨ 'ਚ ਨੌਕਰੀ ਕਰਦੇ ਆ, ਜਿਹੜੇ ਬ੍ਰਾਂਡਡ ਕੱਪੜੇ ਨਹੀਂ ਪਾਉਂਦੇ, ਜਿਨ੍ਹਾਂ ਦੇ ਘਰੋਂ ਪੈਸਾ ਨਹੀਂ ਹੁੰਦਾ, ਉਹਨਾਂ ਦੇ ਘਰੇ ਜਾ ਜਾ ਕੇ ਕਦੀ ਬੈੱਡ ਫਰੋਲਿਆ ਜਾਂਦਾ, ਕਦੀ ਅਲਮਾਰੀ ਫਰੋਲੀ ਜਾਂਦੀ ਆ, ਕਦੀ ਉਹਨਾਂ ਦੇ ਕੱਪੜਿਆਂ ਨੂੰ ਇੱਦਾਂ ਤਿਸਰ ਤਿਸਰ ਕਰ ਜਾਂਦਾ ਵਾ। ਲੇਕਿਨ ਇੱਕ ਚਿੱਟੇ ਦੀ ਬਿੱਟ ਤੱਕ ਨਹੀਂ ਮਿਲਦੀ। ਕਿਉਂ ਮਿਲੂਗੀ? ਕਿਉਂਕਿ ਉਹ ਚਿੱਟਾ ਵੇਚਦੇ ਨਹੀਂ ਹੈਗੇ। ਤੇ ਇਸ ਲਈ ਬੇਨਤੀ ਕਰਾਂਗੇ ਅਸੀਂ ਤੁਹਾਡੇ ਮਾਧਿਅਮ ਨਾਲ, ਪੁਲਿਸ ਕਮਿਸ਼ਨਰ ਸਾਹਿਬ ਨੇ ਮਿਲਣ ਲਈ ਵੀ ਮੈਨੂੰ ਕਿਹਾ ਵਾ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਘੱਟ ਤੋਂ ਘੱਟ ਉਹਨਾਂ ਲੋਕਾਂ ਨੂੰ ਚਿੰਨ੍ਹਿਤ ਕੀਤਾ ਜਾਵੇ ਜਿਹੜੇ ਚਿੱਟਾ ਵੇਚਦੇ ਆ ਤੇ ਉਹਨਾਂ ਤੇ ਹੀ ਘਰੇ ਰੇਡ ਮਾਰੀ ਜਾਵੇ।
ਅੱਛਾ, ਅੱਜ ਕੌਣ ਚੈਕਿੰਗ ਕਰਨ ਵਾਸਤੇ ਕੌਣ ਆਇਆ?
ਅੱਜ ਡੀਜੀਪੀ ਸਾਹਿਬ ਨੇ ਆਪਣੇ ਰੈਂਕ ਦੇ ਕੋਈ ਵੱਡੇ ਆਲਾ ਅਧਿਕਾਰੀ ਨੂੰ ਭੇਜਿਆ ਸੀ, ਨਾਲ ਪੁਲਿਸ ਕਮਿਸ਼ਨਰ Ludhiana ਸਾਹਿਬ ਆਏ ਸੀਗੇ, ਹੋਰ ਕਈ ਜਿਹੜੇ ਅਲੱਗ-ਅਲੱਗ ਥਾਣਿਆਂ ਤੇ ਐਚਐਸ ਸਾਹਿਬ ਵਗੈਰਾ ਆਏ ਸੀ, ਏਸੀਪੀ ਸਾਹਿਬ ਆਏ ਸੀਗੇ। ਅਸੀਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਦਾ।
ਅੱਛਾ, ਕੁਝ ਮਿਲਿਆ ਇੱਥੋਂ ਫਿਰ?
ਇੱਥੋਂ ਜੀ ਇੱਕ ਦੋ ਮੋਟਰਸਾਈਕਲ ਵਗੈਰਾ ਮਿਲੇ ਆ, ਤਾਂ ਹੋਰ ਤਾਂ ਕੁਝ ਮਿਲਿਆ ਨਹੀਂ। ਜਿੱਦਾਂ ਕਿ ਮੈਂ ਦੱਸ ਚੁੱਕਿਆ ਵਾਂ ਕਿ ਚਿੱਟੇ ਵਾਲੇ ਤਾਂ ਪਹਿਲੇ ਹੀ ਤਿੱਤਰ ਹੋ ਜਾਂਦੇ ਆ, ਰਹਿ ਕੌਣ ਜਾਂਦਾ ਵਾ? ਉਹ ਬੰਦੇ ਜਿਹੜੇ ਚਿੱਟਾ ਵੇਚਦੇ ਨਹੀਂ, ਫਿਰ ਉਹਨਾਂ ਨੂੰ ਹੀ ਪਰੇਸ਼ਾਨ ਕੀਤਾ ਜਾਂਦਾ।
ਕਹਿਣ ਦਾ ਮਤਲਬ ਬਿਨਾਂ ਦੱਸੇ ਆਉਣਾ ਚਾਹੀਦਾ ਇੱਥੇ ਜੇ ਕਰਨੀ ਹੈ ਤੇ।
ਨਹੀਂ ਦੇਖੋ, ਹੁਣ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਵਾ ਕਿ ਜਦੋਂ ਤੁਸੀਂ ਰੇਡ ਮਾਰਨੀ ਆ, ਗੱਡੀ ਦੀ ਆਵਾਜ਼ ਨਹੀਂ ਕਰਨੀ, ਸਾਇਲੈਂਟ ਹੋ ਕੇ ਜਾਣਾ ਵਾ, ਹੂਟਰ ਮਾਰ ਕੇ ਨਹੀਂ ਜਾਣਾ। ਜੇ ਹੂਟਰ ਮਾਰ ਕੇ ਚਲੇ ਗਏ ਤਾਂ ਪੁਲਿਸ ਉਹਨਾਂ ਨੇ ਭੱਜਣਾ। ਲਾਸਟ ਟਾਈਮ ਵੀ ਇੱਥੇ ਰੇਡ ਪਈ ਸੀ, ਤਿੰਨ ਥਾਣੇ ਦੀ ਪੁਲਿਸ ਆਈ ਸੀ, ਹੂਟਰ ਮਾਰ ਕੇ ਜਦੋਂ ਆਏ, ਚਿੱਟੇ ਵਾਲੇ ਆਗਾਹ ਹੋ ਗਏ ਤੇ ਭੱਜ ਗਏ।
ਅੱਛਾ, ਐਮਐਲਏ ਸਾਹਿਬ ਕਹਿੰਦੇ ਮੈਂ ਤਾਂ ਕਾਫੀ ਸੁਧਾਰ ਕਰ ਦਿੱਤਾ, ਖਾਸ ਕਰਕੇ ਘੋੜਾ ਕਲੋਨੀ ਵਿੱਚ।
ਐਮਐਲਏ ਸਾਹਿਬ ਨੇ ਚਿੱਟੇ ਦਾ ਵੀ ਸੁਧਾਰ ਕੀਤਾ ਵਾ ਔਰ ਉਸ ਤੋਂ ਬਾਅਦ ਕਲੋਨੀ ਦਾ ਵੀ ਸੁਧਾਰ ਕੀਤਾ ਵਾ। 1 ਕਰੋੜ ਰੁਪਈਆ ਐਮਐਲਏ ਸਾਹਿਬ ਨੇ ਲਾਇਆ ਵਾ।
ਉਹ ਚਿੱਟੇ ਦੇ ਖਿਲਾਫ ਵੀ, ਉਹ ਨਸ਼ੇ ਦੇ ਖਿਲਾਫ ਵੀ ਜਿਹੜੀ ਮੂਵਮੈਂਟ ਲੜਦੇ ਆ, ਤੇ ਉਹ ਜਦੋਂ ਵੀ ਬੁਲਾਈਦਾ ਵਾ, ਉਹ ਚਿੱਟੇ ਦੇ ਖਿਲਾਫ ਉਹਨਾਂ ਨੇ ਕਿੱਦਾਂ ਦੀ ਮੂਵਮੈਂਟ ਤਿਆਰ ਕੀਤੀ ਆ ਕਿ ਸਾਰੇ ਰਸਤੇ ਕਲੋਨੀ ਦੇ ਬੰਦ ਕਰਵਾ ਰਹੇ ਪਏ ਆ, ਜਿੰਨੇ ਵੀ ਹੈਗੇ, ਜਦੋਂ ਚਿੱਟੇ ਵਾਲੇ ਭੱਜਦੇ ਆ। ਇੱਥੇ ਗੇਟ ਦੇ ਵਿੱਚ ਗੇਟ ਲਵਾ ਦਿੰਦੇ, ਉਹ ਵੀ ਐਮਐਲਏ ਸਾਹਿਬ ਕਰਵਾ ਰਹੇ ਆ, ਕੈਮਰੇ ਤੱਕ ਲਗਵਾ ਰਹੇ ਪਏ ਆ ਜਿਹੜੇ ਸਿੱਧਾ ਅਟੈਚ ਮੋਤੀ ਨਗਰ ਥਾਣੇ ਨਾਲ ਹੋਊਗੇ। ਤੇ ਹੋਰ ਐਮਐਲਏ ਸਾਹਿਬ ਕੀ ਕਰਦੇ ਨੇ? ਤੁਹਾਡੇ ਇੰਨੀ ਗਰਦ, ਇੰਨੀ ਪੁਲਿਸ ਆਉਣ ਦੇ ਬਾਵਜੂਦ ਵੀ ਘੰਟੇ ਬਾਅਦ ਤੁਸੀਂ ਆਪ ਆ ਕੇ ਦੇਖ ਲਿਓ, ਤੁਹਾਨੂੰ ਇੱਥੇ ਚਿੱਟਾ ਵਿਕਦਾ ਨਜ਼ਰ ਆਊਗਾ।
कुछ छोटी मोटी रिकवरीज हुई हैं, नशा का भी हुआ है और नशा से रिलेटेड जो और क्राइम्स होता है, लोग मोटरसाइकिल चोरी करते हैं, उस तरह की रिकवरी भी हुई है।
तो फिलहाल सर, अगर सर्च की बात करें, आज Ludhiana में किस किस जगह पे चल रहा है सर?
आज Ludhiana में नहीं, पूरे पंजाब में अलग अलग जगह हो रहा है। और Ludhiana में आप जहां, हम लोग जहां खड़े हैं, ये घोड़ा कॉलोनी जिसको कहते हैं, वहाँ है। और दूसरा एरिया कौन?
छावनी मोहल्ला।
छावनी मोहल्ला, छावनी मोहल्ला और घोड़ा कॉलोनी, दो जगह हो रहा है।
तो फिलहाल सर, अभी अगर बात करें Ludhiana के अलावा, जो सर यहाँ पे एक तलवंडी गांव का पता चला कि लाडोवाल के नज़दीक है, कहते कि वहाँ पर भी बहुत ज़्यादा ड्रग।
देखिए, ऐसा है, हर बार अलग अलग एरिया पे स्ट्रेस दिया जाता है।
जी सर।
एक कंसंट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं। तो आज ये दो एरिया को सिलेक्ट किया गया है। आप जिन एरियाज़ की बात कर रहे हैं, वो आगे के ऑपरेशंस में कवर किए जाएंगे।
जी सर।
ਜਿਵੇਂ ਕਿ ਤੁਸੀਂ ਸੁਣਿਆ ਵੱਡੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਕਿ ਹੈ ਨਸ਼ਾ ਤਸਕਰਾਂ ਨੂੰ ਜਿਹੜਾ ਕਿ ਹੈ ਜਲਦ ਹੀ ਫੜਿਆ ਜਾਏਗਾ, ਜਿਹੜੇ ਵੀ ਫਰਾਰ ਹੋਏ ਨੇ। ਤੇ ਹੁਣ ਲਗਾਤਾਰ ਜਿਹੜੇ ਕੀ ਹੈ ਪ੍ਰਸ਼ਾਸਨ, ਪੰਜਾਬ ਪੁਲਿਸ ਜਿਹੜਾ ਕੀ ਹੈ ਐਕਸ਼ਨ ਮੋਡ ਤੇ ਹੈ ਤੇ ਹੁਣ ਜਲਦ ਹੀ ਜਿਹੜਾ ਕੀ ਹੈ Ludhiana ਜਿਹੜਾ ਹੈ ਨਸ਼ਾ ਮੁਕਤ ਹੋਵੇਗਾ ਤੇ ਹੋਰ ਵੀ ਜਿਹੜਾ ਕੀ ਹੈ ਨਸ਼ੇ ਸਪਲਾਈਅਰ ਨੂੰ ਜਿਹੜਾ ਕਿ ਜਲਦ ਤੋਂ ਜਲਦ ਫੜਿਆ ਜਾਏਗਾ, ਉਹਨਾਂ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲਿੱਤਾ ਜਾਏਗਾ। ਇਹ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਕਿੰਨਾ ਕੁ ਜਲਦ Ludhiana ਦਾ ਨਸ਼ਾ ਮੁਕਤ ਹੁੰਦਾ ਵਾ। ਤੁਹਾਡੀ ਕੀ ਰਾਏ ਹੈ? ਹੋਰ ਅਪਡੇਟ ਦੇ ਲਈ ਜੁੜੇ ਰਹੋ Ludhiana Live. ਹਨੀ ਦੇ ਨਾਲ ਯੂਐਨ ਰਿਪੋਰਟ। ਧੰਨਵਾਦ।